ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਇਤਿਹਾਸ ਬਾਰੇ ਜੋ ਹਰ ਪੰਜਾਬੀ ਨੂੰ ਪਤਾ ਹੋਣਾ ਚਾਹੀਦਾ ਹੈ। ਇਹ ਕਹਾਣੀ ਹੈ ਮਹਾਰਾਜਾ ਰਣਜੀਤ ਸਿੰਘ ਦੀ। ਉਸ ਦੀ ਸ਼ਾਨਦਾਰ ਹਕੂਮਤ ਤੋਂ ਲੈ ਕੇ ਉਸ ਦੇ ਬਾਅਦ ਸਿੱਖ ਰਾਜ ਦੇ ਪਤਨ ਤੱਕ। ਇਹ ਕਹਾਣੀ ਹੈ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਦੀ, ਧੋਖਿਆਂ ਦੀ ਤੇ ਆਖਿਰਕਾਰ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਦੀ। ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਨੂੰ ਕੀਤਾ ਸੀ। ਇਹ ਸਿੱਖ ਰਾਜ ਦੀ ਸਭ ਤੋਂ ਵੱਡੀ ਜਿੱਤ ਸੀ, ਜਿਸ ਨੇ ਲਾਹੌਰ ਨੂੰ ਸਿੱਖ ਸਾਮਰਾਜ ਦਾ ਦਿਲ ਬਣਾ ਦਿੱਤਾ ਸੀ। ਅਠਾਰਾਂ ਸੌ ਇੱਕ ਵਿੱਚ ਉਸਨੇ ਲਾਹੌਰ ਨੂੰ ਰਾਜਧਾਨੀ ਬਣਾਇਆ, ਇੱਕ ਵੰਡਿਆ ਹੋਇਆ ਪੰਜਾਬ ਇਕੱਠਾ ਕੀਤਾ। ਮੁਗਲ ਜਾਂ ਅੰਗਰੇਜ਼ ਨੂੰ ਹਿੰਮਤ ਨਹੀਂ ਸੀ ਕਿ ਉਹ ਪੰਜਾਬ ਵੱਲ ਅੱਖ ਚੁੱਕ ਕੇ ਵੇਖ ਸਕੇ। ਜਦ ਤੱਕ ਮੈਂ ਜਿਉਂਦਾ ਹਾਂ, ਪੰਜਾਬ ਤੇ ਕਿਸੇ ਦਾ ਸਾਇਆ ਨਹੀਂ ਪੈ ਸਕਦਾ। ਇਹ ਸ਼ਬਦ ਸਨ ਮਹਾਰਾਜਾ ਰਣਜੀਤ ਸਿੰਘ ਦੇ। ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜੀ ਹੀ ਡੋਗਰਿਆਂ ਨੇ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰ ਦਿੱਤੀਆਂ ਸਨ। ਉਸ ਸਮੇਂ ਬਸੰਤ ਪੰਚਮੀ ਦਾ ਮੇਲਾ ਲੱਗਿਆ ਕਰਦਾ ਸੀ। ਉਸ ਮੇਲੇ ਵਿੱਚ ਯੋਧਿਆਂ ਦੇ ਮੁਕਾਬਲੇ ਕਰਵਾਏ ਜਾਂਦੇ ਸਨ। ਉਹਨਾਂ ਵਿੱਚ ਚੰਗੇ ਜਰਨੈਲਾਂ ਦੀ ਚੋਣ ਕੀਤੀ ਜਾਂਦੀ ਸੀ। ਧਿਆਨ ਸਿੰਘ ਚਾਹੁੰਦਾ ਸੀ ਕਿ ਹਰੀ ਸਿੰਘ ਨਲੂਏ ਤੋਂ ਲੋਕਾਂ ਸਾਹਮਣੇ ਸ਼ੇਰ ਮਰਵਾਇਆ ਜਾਵੇ। ਧਿਆਨ ਸਿੰਘ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਲੋਕਾਂ ਵਿੱਚ ਚਰਚਾ ਹੈ ਕਿ ਹਰੀ ਸਿੰਘ ਨਲੂਏ ਨੇ ਸ਼ੇਰ ਨਹੀਂ ਮਾਰਿਆ। ਅਸਲ ਵਿੱਚ ਧਿਆਨ ਸਿੰਘ ਦੇਖਣਾ ਚਾਹੁੰਦਾ ਸੀ ਕਿ ਹਰੀ ਸਿੰਘ ਨਲੂਏ ਨੇ ਸੱਚਮੁੱਚ ਸ਼ੇਰ ਮਾਰਿਆ ਹੈ ਜਾਂ ਫਿਰ ਗੱਲਾਂ ਹੀ ਨੇ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਠੀਕ ਹੈ, ਇਸ ਬਸੰਤ ਪੰਚਮੀ ਦਿਨ ਹਰੀ ਸਿੰਘ ਨਲੂਆ ਸ਼ੇਰ ਨਾਲ ਲੜੇਗਾ। ਫਿਰ ਧਿਆਨ ਸਿੰਘ, ਗੁਲਾਬ ਸਿੰਘ ਤੇ ਸੁਚੇਤ ਸਿੰਘ ਨੇ ਇੱਕ ਆਦਮਖੋਰ ਸ਼ੇਰ ਲੱਭਿਆ, ਜਿਸ ਤੇ ਸਰਕਾਰ ਨੇ ਵੀ ਹੁਕਮ ਜਾਰੀ ਕਰ ਰੱਖੇ ਸਨ ਕਿ ਇਸ ਸ਼ੇਰ ਨੂੰ ਇਨਸਾਨਾਂ ਦਾ ਖੂਨ ਪੀਣ ਦੀ ਆਦਤ ਪੈ ਚੁੱਕੀ ਹੈ, ਇਸ ਨੂੰ ਮਾਰ ਦਿੱਤਾ ਜਾਵੇ। ਬਸੰਤ ਪੰਚਮੀ ਦੇ ਦਿਨ ਹਰੀ ਸਿੰਘ ਨਲੂਆ ਤੇ ਆਦਮਖੋਰ ਸ਼ੇਰ ਆਹਮੋ ਸਾਹਮਣੇ ਸਨ। ਹਰੀ ਸਿੰਘ ਨਲੂਏ ਕੋਲ ਗਾਤਰੇ ਦੀ ਕਿਰਪਾਨ ਸੀ। ਉਹਨੇ ਸ਼ੇਰ ਦੇ ਪੇਟ ਵਿੱਚ ਵਾਰ ਕੀਤਾ ਅਤੇ ਸ਼ੇਰ ਦਾ ਜਬਾੜਾ ਪਾੜ ਕੇ ਜ਼ਮੀਨ ਉੱਤੇ ਸੁੱਟ ਦਿੱਤਾ। ਰਣਜੀਤ ਸਿੰਘ ਨੇ ਆਪਣੇ ਗਲ ਵਿੱਚੋਂ ਮੋਤੀਆਂ ਦੀ ਮਾਲਾ ਉਤਾਰੀ ਤੇ ਨਲੂਏ ਨੂੰ ਦੇਣ ਲਈ ਅੱਗੇ ਵਧਿਆ। ਹਰੀ ਸਿੰਘ ਨਲੂਆ ਕਹਿੰਦਾ, ਰਹਿਣ ਦੇ ਰਣਜੀਤ ਸਿਆਂ, ਸ਼ੇਰ ਤਾਂ ਭਾਵੇਂ ਨਲੂਏ ਸ਼ੇਰ ਤੋਂ ਰੋਜ਼ ਮਰਵਾ ਲਿਆ ਕਰ, ਪਰ ਜਿਨ੍ਹਾਂ ਦੇ ਕਹਿਣ ਤੇ ਤੁਸੀਂ ਮੈਥੋਂ ਸ਼ੇਰ ਮਰਵਾਇਆ, ਉਹ ਸ਼ੇਰ ਨੂੰ ਨਹੀਂ, ਉਹ ਸ਼ੇਰੇ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋਏ ਤਾਂ ਰਾਜ ਦੇ ਦੁਸ਼ਮਣਾਂ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਜਿਹੜੇ ਡੋਗਰੇ ਥੋੜ੍ਹੀ ਜਿਹੀ ਤਨਖਾਹ ਤੇ ਲੱਗੇ ਸਨ, ਹੁਣ ਉਹ ਵੱਡੇ ਅਹੁਦਿਆਂ ਤੇ ਹੋ ਗਏ ਸਨ ਤੇ ਉਹ ਡੋਗਰੇ ਰਾਜਸੀ ਕੰਮਾਂ ਵਿੱਚ ਆਪਣਾ ਹਿੱਸਾ ਲੈਣ ਲੱਗ ਗਏ ਸਨ। ਉਹਨਾਂ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀ ਦੇਖਭਾਲ ਲਈ ਸੱਤ ਰਾਣੀਆਂ ਰੱਖੀਆਂ ਗਈਆਂ। ਉਹਨਾਂ ਨੇ ਰਣਜੀਤ ਸਿੰਘ ਲਈ ਇੱਕ ਵੈਦ ਵੀ ਰੱਖਿਆ, ਜੋ ਮਹਾਰਾਜਾ ਰਣਜੀਤ ਸਿੰਘ ਨੂੰ ਦਵਾਈ ਵਿੱਚ ਜ਼ਹਿਰ ਮਿਲਾ ਕੇ ਦਿੰਦਾ ਸੀ। ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਡੋਗਰਿਆਂ ਨੇ ਮਹਾਰਾਜਾ ਨੂੰ ਬਦਨਾਮ ਕਰਨ ਲਈ ਇਹ ਕਿਹਾ ਕਿ ਉਹ ਅਫੀਮ ਖਾਂਦੇ ਸਨ, ਪਰ ਅਸਲ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਦਵਾਈ ਵਿੱਚ ਜ਼ਹਿਰ ਮਿਲਾਇਆ ਜਾਂਦਾ ਸੀ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਜਾਂਦਾ ਹੈ। ਇਹ ਦਿਨ ਸਿੱਖ ਰਾਜ ਲਈ ਸਭ ਤੋਂ ਵੱਡਾ ਮੋੜ ਸਾਬਤ ਹੋਇਆ।
ਮਹਾਰਾਜਾ ਰਣਜੀਤ ਸਿੰਘ ਦੇ ਅੰਤਿਮ ਸੰਸਕਾਰ ਸਮੇਂ ਗਿਆਰਾਂ ਰਾਣੀਆਂ ਸਤੀ ਕੀਤੀਆਂ ਗਈਆਂ। ਕੁਝ ਇਤਿਹਾਸਕਾਰਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮਹਾਰਾਜਾ ਰਣਜੀਤ ਸਿੰਘ ਸਿੱਖ ਧਰਮ ਵਿੱਚ ਵਿਸ਼ਵਾਸ ਨਹੀਂ ਕਰਦੇ ਸਨ। ਹੁਣ ਆਪਾਂ ਦੇਖੀਏ ਰਣਜੀਤ ਸਿੰਘ ਦੀ ਰਾਣੀ ਦਲੀਪ ਸਿੰਘ ਦੀ ਮਾਂ, ਰਣਜੀਤ ਸਿੰਘ ਦੀ ਰਾਣੀ ਖੜਕ ਸਿੰਘ ਦੀ ਮਾਂ, ਰਣਜੀਤ ਸਿੰਘ ਦੀ ਰਾਣੀ ਕੰਵਰ ਪਿਸ਼ੋਰ ਸਿੰਘ ਦੀ ਮਾਂ। ਫਿਰ ਇਹ ਰਾਣੀਆਂ ਸਤੀ ਕਿਉਂ ਨਾ ਕੀਤੀਆਂ ਗਈਆਂ? ਅਸਲ ਵਿੱਚ ਜੋ ਰਾਣੀਆਂ ਸਤੀ ਕੀਤੀਆਂ ਗਈਆਂ ਸਨ, ਉਹ ਉਹ ਦਾਸੀਆਂ ਸਨ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਨੂੰ ਦਵਾਈ ਵਿੱਚ ਜ਼ਹਿਰ ਮਿਲਾ ਕੇ ਦਿੰਦੀਆਂ ਸਨ। ਉਹਨਾਂ ਨੂੰ ਸਤੀ ਤਾਂ ਕੀਤਾ ਗਿਆ ਤਾਂ ਕਿ ਉਹ ਡੋਗਰਿਆਂ ਦੀ ਸਾਜ਼ਿਸ਼ ਬਾਰੇ ਲੋਕਾਂ ਨੂੰ ਨਾ ਦੱਸ ਸਕਣ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਆਖਰੀ ਸਮੇਂ ਖੜਕ ਸਿੰਘ ਨੂੰ ਆਪਣਾ ਵਾਰਿਸ ਘੋਸ਼ਿਤ ਕਰ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਦੇਹਾਂਤ ਤੋਂ ਬਾਅਦ ਉਹਨਾਂ ਦਾ ਵੱਡਾ ਪੁੱਤਰ ਖੜਕ ਸਿੰਘ ਗੱਦੀ ਤੇ ਬੈਠਦਾ ਹੈ। ਡੋਗਰੇ ਤੇ ਸੰਧਾਂ ਵਾਲੀਆਂ ਨੇ ਅੰਗਰੇਜ਼ਾਂ ਦੇ ਇਸ਼ਾਰੇ ਤੇ ਉਸ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ। ਹੁਣ ਧਿਆਨ ਸਿੰਘ ਡੋਗਰੇ ਹੋਰੀਂ ਖੜਕ ਸਿੰਘ ਤੇ ਉਸਦੇ ਪੁੱਤਰ ਨੌ ਨਿਹਾਲ ਸਿੰਘ ਵਿਚਕਾਰ ਦਰਾਰ ਪਾਉਣੀ ਸ਼ੁਰੂ ਕਰ ਦਿੱਤੀ। ਗੁਲਾਬ ਸਿੰਘ ਡੋਗਰੇ ਵੱਲੋਂ ਜਿਹੜੀਆਂ ਗਿਆਰਾਂ ਦਾਸੀਆਂ ਖੜਕ ਸਿੰਘ ਦੀ ਸਿਹਤ ਦਾ ਧਿਆਨ ਰੱਖਣ ਲਈ ਰੱਖੀਆਂ ਜਾਂਦੀਆਂ ਹਨ, ਉਹ ਕੰਵਰ ਨੌ ਨਿਹਾਲ ਸਿੰਘ ਨੂੰ ਜਾ ਕੇ ਕਹਿੰਦੀਆਂ ਹਨ ਕਿ ਚੇਤ ਸਿੰਘ ਤੇ ਖੜਕ ਸਿੰਘ ਤੈਨੂੰ ਖਤਮ ਕਰਨਾ ਚਾਹੁੰਦੇ ਹਨ। ਇਸ ਤਰ੍ਹਾਂ ਖੜਕ ਸਿੰਘ ਤੇ ਉਸਦੇ ਪੁੱਤਰ ਨੌ ਨਿਹਾਲ ਸਿੰਘ ਵਿਚਕਾਰ ਦਰਾਰ ਪਾ ਦਿੱਤੀ ਗਈ। ਹੌਲੀ ਹੌਲੀ ਸਾਜ਼ਿਸ਼ਾਂ ਨਾਲ ਖੜਕ ਸਿੰਘ ਨੂੰ ਖਤਮ ਕਰਨ ਦਾ ਪਲਾਨ ਬਣ ਜਾਂਦਾ ਹੈ, ਜਿਸ ਵਿੱਚ ਸੰਧਾਂਵਾਲੀਆ ਵੀ ਉਹਨਾਂ ਦਾ ਸਾਥ ਦਿੰਦਾ ਹੈ। ਇੱਕ ਰਾਤ ਧਿਆਨ ਸਿੰਘ ਡੋਗਰਾ, ਉਸਦਾ ਪੁੱਤਰ ਹੀਰਾ ਸਿੰਘ ਤੇ ਕੰਵਰ ਨੌ ਨਿਹਾਲ ਸਿੰਘ ਇਹ ਸਾਰੇ ਇਕੱਠੇ ਹੋ ਜਾਂਦੇ ਹਨ ਤੇ ਖੜਕ ਸਿੰਘ ਦੇ ਸਾਥੀ ਚੇਤ ਸਿੰਘ ਨੂੰ ਮਾਰ ਦਿੰਦੇ ਹਨ। ਉਸ ਰਾਤ ਖੜਕ ਸਿੰਘ ਇਸ ਕਰਕੇ ਬਚ ਜਾਂਦਾ ਹੈ ਕਿਉਂਕਿ ਕੰਵਰ ਨੌ ਨਿਹਾਲ ਸਿੰਘ ਤੇ ਮਹਾਰਾਣੀ ਚੰਦ ਕੌਰ ਨਾਲ ਸੀ। ਚੇਤ ਸਿੰਘ ਨੂੰ ਇਸ ਕਰਕੇ ਮਾਰਿਆ ਜਾਂਦਾ ਹੈ ਕਿਉਂਕਿ ਉਹ ਡੋਗਰਿਆਂ ਨੂੰ ਇਸ ਰਾਜ ਵਿੱਚੋਂ ਕੱਢਣਾ ਚਾਹੁੰਦਾ ਸੀ। ਖੜਕ ਸਿੰਘ ਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਖੜਕ ਸਿੰਘ ਕਹਿੰਦਾ ਹੈ ਕਿ ਮੈਨੂੰ ਮੇਰੇ ਪੁੱਤਰ ਨਾਲ ਮਿਲਾ ਦਿਓ, ਪਰ ਦਰਾਰ ਹੋਰ ਵਧਾਉਣ ਲਈ ਖੜਕ ਸਿੰਘ ਖਿਲਾਫ ਝੂਠੀਆਂ ਚਿੱਠੀਆਂ ਤਿਆਰ ਕੀਤੀਆਂ ਜਾਂਦੀਆਂ ਹਨ ਕਿ ਬਿਮਾਰ ਪਿਆ ਖੜਕ ਸਿੰਘ ਆਪਣੇ ਰਾਜ ਦਾ ਛੇਵਾਂ ਹਿੱਸਾ ਅੰਗਰੇਜ਼ਾਂ ਨੂੰ ਦੇਣਾ ਚਾਹੁੰਦਾ ਹੈ। ਇਹ ਸਾਰੀਆਂ ਚਿੱਠੀਆਂ ਕੰਵਰ ਨੌ ਨਿਹਾਲ ਸਿੰਘ ਨੂੰ ਦਿਖਾ ਦਿੱਤੀਆਂ ਜਾਂਦੀਆਂ ਹਨ ਤੇ ਜਿਉਂਦੇ ਜੀ ਖੜਕ ਸਿੰਘ ਨੂੰ ਆਪਣੇ ਪੁੱਤਰ ਨਾਲ ਮਿਲਣ ਨਹੀਂ ਦਿੱਤਾ ਜਾਂਦਾ। ਅਕਤੂਬਰ ਅਠਾਰਾਂ ਸੌ ਉਨਤਾਲੀ 'ਚ ਖੜਕ ਸਿੰਘ ਨੂੰ ਹੌਲੀ-ਹੌਲੀ ਦਵਾਈ ਵਿੱਚ ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ ਹੈ। ਖੜਕ ਸਿੰਘ ਦਾ ਪੁੱਤਰ ਨੌ ਨਿਹਾਲ ਸਿੰਘ ਵੀ ਸਾਜ਼ਿਸ਼ ਦਾ ਸ਼ਿਕਾਰ ਹੋ ਜਾਂਦਾ ਹੈ। ਜਿਸ ਸਮੇਂ ਨੌ ਨਿਹਾਲ ਸਿੰਘ ਆਪਣੇ ਪਿਤਾ ਦਾ ਸੰਸਕਾਰ ਕਰਕੇ ਆ ਰਿਹਾ ਸੀ, ਉਸ ਸਮੇਂ ਨੌ ਨਿਹਾਲ ਸਿੰਘ ਉੱਤੇ ਸੱਜਾ ਸਿੱਟਣ ਦਾ ਪਲਾਨ ਬਣਾਇਆ ਜਾਂਦਾ ਹੈ। ਇਸ ਸੱਜੇ ਵਿੱਚ ਬਰੂਦ ਭਰਿਆ ਹੁੰਦਾ ਹੈ। ਉਸ ਸਮੇਂ ਨੌ ਨਿਹਾਲ ਦੇ ਨਾਲ ਗੁਲਾਬ ਸਿੰਘ ਦਾ ਪੁੱਤਰ ਆ ਰਿਹਾ ਹੁੰਦਾ ਹੈ ਤੇ ਧਿਆਨ ਸਿੰਘ ਡੋਗਰਾ ਇਸ਼ਾਰਾ ਕਰਕੇ ਕਹਿੰਦਾ ਹੈ ਕਿ ਸੱਜਾ ਸਿੱਟ ਦਿੱਤਾ ਜਾਵੇ, ਜਿਸ ਨਾਲ ਗੁਲਾਬ ਸਿੰਘ ਦਾ ਪੁੱਤਰ ਮਰ ਜਾਂਦਾ ਹੈ, ਪਰ ਕੰਵਰ ਨੌ ਨਿਹਾਲ ਸਿੰਘ ਬਚ ਜਾਂਦਾ ਹੈ। ਇਸ ਨਾਲ ਕੰਵਰ ਨੌ ਨਿਹਾਲ ਦੇ ਕੰਨ ਤੇ ਸੱਟ ਲੱਗਦੀ ਹੈ ਤੇ ਬਾਅਦ ਵਿੱਚ ਕੰਵਰ ਨੌ ਨਿਹਾਲ ਨੂੰ ਚੁੱਕ ਕੇ ਅੰਦਰ ਲਿਜਾਇਆ ਜਾਂਦਾ ਹੈ। ਧਿਆਨ ਸਿੰਘ ਡੋਗਰਾ ਨੌ ਨਿਹਾਲ ਦੇ ਸਿਰ ਵਿੱਚ ਸੱਟ ਮਾਰ ਕੇ ਉਸ ਨੂੰ ਮਾਰ ਦਿੰਦਾ ਹੈ। ਇਸ ਤਰ੍ਹਾਂ ਇੱਕ ਦਿਨ ਵਿੱਚ ਸਿੱਖ ਰਾਜ ਦੇ ਦੋ ਮਹਾਰਾਜੇ ਡੋਗਰਿਆਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਜਾਂਦੇ ਹਨ। ਅਠਾਰਾਂ ਸੌ ਇਕਤਾਲੀ ਵਿੱਚ ਰਣਜੀਤ ਸਿੰਘ ਦਾ ਦੂਜਾ ਪੁੱਤਰ ਸ਼ੇਰ ਸਿੰਘ ਗੱਦੀ ਤੇ ਬੈਠਿਆ। ਸ਼ੇਰ ਸਿੰਘ ਬਹੁਤ ਹੀ ਦਲੇਰ ਸੁਭਾਅ ਦਾ ਬੰਦਾ ਸੀ, ਪਰ ਉਸ ਦੇ ਵਿਰੋਧੀ ਚੁੱਪ ਨਹੀਂ ਬੈਠੇ। ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਨੂੰ ਸੰਧਾਂਵਾਲੀਆ ਧੜੇ ਤੇ ਅਜੀਤ ਸਿੰਘ ਨੇ ਉਸ ਨੂੰ ਗੋਲੀ ਮਾਰ ਦਿੱਤੀ। ਉਸ ਦੇ ਬਾਰਾਂ ਸਾਲਾਂ ਦੇ ਪੁੱਤਰ ਪ੍ਰਤਾਪ ਸਿੰਘ ਨੂੰ ਉਸੇ ਦਿਨ ਮਾਰਿਆ ਗਿਆ। ਇਸ ਤਰ੍ਹਾਂ ਰਾਜ ਘਰਾਣਾ ਖੂਨ ਨਾਲ ਭਰ ਗਿਆ।
ਡੋਗਰਿਆਂ ਨੇ ਸਾਜ਼ਿਸ਼ੀ ਚਾਲਾਂ ਨਾਲ ਸਿੱਖ ਰਾਜ ਨੂੰ ਕਮਜ਼ੋਰ ਕੀਤਾ। ਗੁਲਾਬ ਸਿੰਘ ਡੋਗਰਾ ਨੇ ਅੰਗਰੇਜ਼ਾਂ ਨਾਲ ਗੱਠਜੋੜ ਕਰਕੇ ਜੰਮੂ ਕਸ਼ਮੀਰ ਆਪਣੇ ਹੱਥ ਕੀਤਾ। ਤੁਸੀਂ ਪੰਜਾਬ ਲਓ, ਮੈਨੂੰ ਕਸ਼ਮੀਰ ਦੇ ਦਿਓ, ਇਹ ਗੱਲ ਗੁਲਾਬ ਸਿੰਘ ਨੇ ਅੰਗਰੇਜ਼ਾਂ ਨਾਲ ਕੀਤੀ। ਪਹਿਲੀ ਅਤੇ ਦੂਜੀ ਅੰਗਰੇਜ਼ ਸਿੱਖ ਜੰਗ ਨੇ ਸਿੱਖ ਰਾਜ ਨੂੰ ਹਿਲਾ ਦਿੱਤਾ। ਜਦੋਂ ਪੰਜਾਬੀ ਆਪਸ ਵਿੱਚ ਲੜ ਰਹੇ ਸਨ, ਅੰਗਰੇਜ਼ ਹੌਲੀ-ਹੌਲੀ ਆਪਣੀਆਂ ਜੜ੍ਹਾਂ ਮਜ਼ਬੂਤ ਕਰਦੇ ਗਏ। ਅਠਾਰਾਂ ਸੌ ਉਣੰਜਾ ਵਿੱਚ ਦੂਜੀ ਜੰਗ ਤੋਂ ਬਾਅਦ ਪੰਜਾਬ ਅੰਗਰੇਜ਼ੀ ਹਕੂਮਤ ਦੇ ਹੱਥ ਆ ਗਿਆ। ਇਹ ਕਹਾਣੀ ਸਿਰਫ ਇਤਿਹਾਸ ਨਹੀਂ, ਸਬਕ ਵੀ ਹੈ। ਮਹਾਰਾਜਾ ਰਣਜੀਤ ਸਿੰਘ ਨੇ ਇਕਜੁੱਟ ਪੰਜਾਬ ਬਣਾਇਆ ਸੀ, ਪਰ ਗੱਦਾਰੀ, ਧੜੇਬੰਦੀ ਅਤੇ ਚਲਾਕੀ ਨੇ ਇਸ ਨੂੰ ਖਤਮ ਕਰ ਦਿੱਤਾ। ਅੰਗਰੇਜ਼ ਪੰਜਾਬ ਨੂੰ ਤਲਵਾਰ ਨਾਲ ਨਹੀਂ ਜਿੱਤ ਸਕੇ, ਸਾਡੀ ਆਪਣੀ ਫੁੱਟ ਨਾਲ ਜਿੱਤ ਗਏ। ਜੇ ਪੰਜਾਬੀ ਇਕੱਠੇ ਰਹਿੰਦੇ, ਸ਼ਾਇਦ ਇਤਿਹਾਸ ਕੁਝ ਹੋਰ ਹੋਣਾ ਸੀ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਕਹਾਣੀ ਸੁਣ ਕੇ ਸਮਝ ਆਇਆ ਹੋਵੇਗਾ ਕਿ ਏਕਤਾ ਵਿੱਚ ਕਿੰਨੀ ਤਾਕਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।